ਅੱਜ ਬਹੁਤ ਹੀ ਇੱਕ ਹੈਰਾਨੀਜਨਕ ਘਟਨਾ ਵਾਪਰੀ, ਜਦੋਂ ਖੇਤਾਂ ਵਿੱਚੋਂ ਅਚਾਨਕ ਚੂਚੇ ਨਿਕਲਣੇ ਸ਼ੁਰੂ ਹੋ ਗਏ। ਦੇਖਦੇ ਹੀ ਦੇਖਦੇ ਲੋਕਾਂ ਦਾ ਇਕੱਠ ਸ਼ੁਰੂ ਹੋ ਗਿਆ ਅਤੇ ਲੋਕ ਆਪਣੇ ਘਰਾਂ ਦੇ ਵਿੱਚੋਂ ਕਰੇਟ, ਬਾਲਟੀਆਂ ਆਦਿ ਸਮਾਨ ਲਿਆ ਕੇ ਚੂਚਿਆਂ ਨੂੰ ਪਕੜ ਕੇ ਲਿਜਾਣ ਲੱਗੇ। ਇਹ ਘਟਨਾ ਦੀਪਕ ਢਾਬਾ ਦੇ ਬੈਕ ਸਾਈਡ ਧਨੌਲਾ ਦੀ ਹੈ, ਜਿੱਥੇ ਨੈਸ਼ਨਲ ਹਾਈਵੇ ਦੇ ਨਜ਼ਦੀਕ ਖੇਤਾਂ ਦੇ ਵਿੱਚ ਚੂਚੇ ਮਿਲਣੇ ਸ਼ੁਰੂ ਹੋਏ ਅਤੇ ਇਸ ਦੀ ਖਬਰ ਜਿਉਂ ਹੀ ਅੱਗ ਵਾਂਗੂ ਫੈਲ ਗਈ ਤੇ ਲੋਕਾਂ ਵੱਲੋਂ ਲੋਕ ਚੂਚੇ ਨੂੰ ਵੇਖ ਕੇ ਵੱਖ-ਵੱਖ ਅੰਦਾਜ਼ਾ ਲਗਾ ਰਹੇ ਸਨ। ਕੋਈ ਕਹਿ ਰਿਹਾ ਸੀ ਕਿ ਚੂਚੇ ਨੂੰ ਬਿਮਾਰੀ ਆਈ ਹੋਣੀ ਹੈ ਤਾਂ ਸੁੱਟ ਦਿੱਤੇ ਗਏ ਹੋਣੇ ਆ। ਕੋਈ ਕਹਿ ਰਿਹਾ ਸੀ ਕਿ ਕਿਸੇ ਗੱਡੀ ਦੇ ਵਿੱਚ ਅਚਾਨਕ ਡਿੱਗ ਪਏ ਨੇ। ਲੋਕ ਵੱਖ-ਵੱਖ ਤਰ੍ਹਾਂ ਦੇ ਅੰਦਾਜ਼ੇ ਲਗਾ ਰਹੇ ਸਨ। ਆਪ ਜੀ ਕਮੈਂਟ ਕਰਕੇ ਦੱਸਿਓ ਕਿ ਕੀ ਕਾਰਨ ਹੋ ਸਕਦਾ, ਕਿੱਥੋਂ ਇਹ ਚੂਚੇ ਆਏ ਨੇ ਤੇ ਕਿਵੇਂ ਇਹ ਇੱਥੇ ਪਹੁੰਚੇ ਨੇ। ਕਮੈਂਟਾਂ ਦੇ ਵਿੱਚ ਜ਼ਰੂਰ ਆਪਣਾ ਸੁਝਾਅ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਅੱਗੇ ਲੋਕਾਂ ਤੱਕ ਪਹੁੰਚ ਸਕੇ ਤੇ ਅਗਲੇ ਵੀ ਕਮੈਂਟ ਕਰ ਸਕਣ। ਧੰਨਵਾਦ। ਸਾਡੇ ਨਾਲ ਜੀ ਇੱਥੋਂ ਦੇ ਸਾਡੇ ਮਿਸਤਰੀ ਜੀ ਨੇ, ਨਿੰਮਾ ਜੀ। ਨਿੰਮੇ ਵੀਰੇ, ਤੈਨੂੰ ਕਿਵੇਂ ਪਤਾ ਲੱਗਿਆ ਵੀ ਇੱਥੇ ਚੂਚੇ ਡਿੱਗੇ ਪਏ ਨੇ?
ਆਪਣੇ ਜਵੰਦਿਆਂ ਦੇ ਭਾਈ ਸੱਤੇ ਨੇ ਫੋਨ ਕਰਿਆ ਸੀ ਮੈਨੂੰ।
ਠੀਕ ਹੈ।
ਮੈਨੂੰ ਆਇਆ ਕਿਤੇ ਮਜ਼ਾਕ ਮਜ਼ੂਕ ਕਰਦਾ, ਕਿਤੇ ਸਾਲ ਦੋ ਵਾਰੀ ਨਾ ਹੋ ਜਾ ਫਿਰ।
ਹਾਂ।
1 ਅਪ੍ਰੈਲ ਮਨਾਉਂਦਾ ਹੋਵੇ ਕਿਤੇ।
ਠੀਕ ਹੈ।
ਮਜ਼ਾਕ ਜਿਹਾ ਸਮਝਿਆ ਮੈਂ ਤਾਂ। ਜਦੋਂ ਆ ਕੇ ਦੇਖਿਆ ਇੱਥੇ ਚੂਚੇ ਚੂਚੇ ਫਿਰਦੇ ਨੇ।
ਕਿੰਨੇ ਕਿੰਨੇ ਕੁ ਚੂਚੇ ਹੋਣਗੇ ਤੇਰੇ ਹਿਸਾਬ ਨਾਲ?
ਕਾਫੀ ਸੀ, ਆਹ ਮੂੰਗੀ ਦੇ ਥੱਲੇ ਨੇ, ਮਰੇ ਪਏ ਨੇ ਬਹੁਤ ਜ਼ਿਆਦਾ ਜੀ ਇਹਦੇ ਵਿੱਚ।
ਕੀ ਲੱਗਦਾ ਵੀ ਬਾਈ ਕੋਈ ਸੱਟ ਕੇ ਗਿਆ ਜਾਂ ਡਿੱਗੇ ਲੱਗਦੇ ਨੇ ਕਿਸੇ ਪਾਸਿਓਂ?
ਹੋ ਸਕਦਾ ਕਿਤੇ ਮੋਦੀ ਦੀ ਸਿਆਸਤ ਨਾ ਹੋਵੇ, ਵਾਇਰਸ ਵੂਰਸ ਨਾ ਬਚਾਉਣਾ ਹੋਵੇ ਨਾ।
ਠੀਕ ਹੈ, ਠੀਕ ਹੈ।
ਕਹਿ ਨਹੀਂ ਸਕਦੇ ਕੁਛ।
ਓਕੇ।